ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਵੀਡੀਓ ਦੇਖ ਰਹੇ ਹੋ ਦੋਸਤੋ, ਅੱਜ ਆਪਾਂ ਤੁਹਾਨੂੰ ਸੇਲ ਵਾਲੀਆਂ ਦੋ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਕਾਲੀ ਡੱਬੀ ਮਾਰਵਾੜੀ ਘੋੜੀ ਆ ਤੇ ਦੂਜੀ ਹੈਗੀ ਆ ਮਿੱਤਰੋ ਆ ਲਾਲ ਚੰਬੀ ਘੋੜੀ। ਦੋਵੇਂ ਘੋੜੀਆਂ ਇੱਕੇ ਬੰਦੇ ਕੋਲੇ ਵਿਕਾਊ ਆ। ਬਾਲ ਭੌਰੀਆਂ ਦੀਆਂ ਬਿਲਕੁਲ ਸਾਫ਼ ਨੇ, ਤੋਰਾ ਬਹੁਤ ਸੋਹਣਾ ਤੁਰਦੀਆਂ ਨੇ। ਸਵਾਰੀ ਦੇ ਹੱਕ ਨੂੰ ਦੋਵੇਂ ਘੋੜੀਆਂ ਚੰਗੀਆਂ ਨੇ, ਰੇਵੀਆ ਚਾਲ ਚੰਗੀ ਤੁਰਦੀਆਂ ਨੇ। ਪਹਿਲਾਂ ਜਿਹੜੀ ਗੱਲਬਾਤ ਆ ਆਪਾਂ ਐਸ ਕਾਲੀ ablakh ਮਾਰਵਾੜੀ ਘੋੜੀ ਬਾਰੇ ਕਰਦੇ ਹਾਂ। ਇਹ ਘੋੜੀ ਮਿੱਤਰੋ ਚਾਰ ਦੰਦ ਆ, ਕੱਦ ਘੋੜੀ ਦਾ ਬਾਹਠ ਇੰਚ ਆ, ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਬੱਚੀ ਆ। ਇਹ ਵੱਖਰੀ ਬਲੱਡ ਲਾਈਨ ਆ ਦੋਸਤੋ, ਜਿਵੇਂ ਆਪਣੇ ਆਮ ਦੇਖਦੇ ਆ ਵੀ ਅਲੀਸ਼ਾਨ ਲਾਈਨ ਤੇ ਜਾਂ ਮੱਜੂ ਕੇ ਲਾਈਨ, ਉਸ ਤੋਂ ਇਲਾਵਾ ਜਿਹੜੀ ਇੱਕ ਹੋਰ ਲਾਈਨ ਦੀ ਆਪਾਂ ਜਿਹੜੀ ਆਪਣੇ ਪੰਜਾਬ ਦੀ ਲਾਈਨ ਆ ਅਲੀ ਕਿਰਲਗੜ੍ਹ ਵਾਲੀ, ਬੜੀ ਫੇਮਸ ਲਾਈਨ ਆ ਦੋਸਤੋ, ਉਸੇ ਲਾਈਨ ਦੀ ਘੋੜੀ ਆ ਇਹ। ਤੇ ਘੋੜੀ ਮੇਟ ਨਹੀਂ ਕਰਾਈ ਵੀ, ਅੰਦਰ ਦੀ ਬਿਲਕੁਲ ਸਾਫ਼ ਆ, ਚਾਰ ਦੰਦ ਇਹਦੀ ਉਮਰ ਆ ਦੋਸਤੋ। ਜਿਹੜਾ ਵੀ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ, ਘੋੜੀ ਦਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ, ਘੋੜੀ ਸ਼ੌਕੀਨ ਵੀ ਬੜੀ ਆ ਤੇ ਮਜ਼ਬੂਤ ਬੜੀ ਆ। ਆ ਤੁਸੀਂ ਦੇਖ ਸਕਦੇ ਹੋ ਸੁੰਬ ਸੰਬ ਬੜੇ ਹੈਵੀ ਆ, ਪਿੱਠ ਪੁੜੇ ਦੀ ਬੜੀ ਚੰਗੀ ਆ, ਗਰਦਨ ਦੀ ਲੰਬਾਈ ਚੈੱਕ ਕਰੋ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਬਣਿਆ ਵਿਆ, ਕੰਨ ਇਹਦਾ ਕੁੰਡੀ ਵਾਲਾ, ਨਵਾਂ ਹਾਣ ਆ, ਚਾਰ ਦੰਦ ਉਮਰ ਆ ਇਹਦੀ ਤੇ ਕੱਦ ਬਾਹਠ ਇੰਚ ਆ। ਇਸ ਘੋੜੀ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੋਰਾ ਤੂਰਾ ਬਹੁਤ ਸੋਹਣਾ ਤੁਰਦੀ ਆ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ ਘੋੜੀ, ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਬੱਚੀ ਆ ਇਹ। ਸੋ ਦੂਜੀ ਘੋੜੀ ਆ ਜਿਹੜੀ ਮਿੱਤਰੋ ਆਹ ਲਾਲ ਚੰਬੀ ਘੋੜੀ, ਇਹ ਘੋੜੀ ਨੂੰ ਉਨੱਤੀ ਤਰੀਕ ਨੂੰ ਜੰਪ ਦਿੱਤਾ ਪਿਆ ਗਾ ਨੁਕਰੇ ਘੋੜੇ ਪਠਾਨ ਤੋਂ। ਉਨੱਤੀ ਤਰੀਕ ਦਾ ਜੰਪ ਆ ਜਿਹੜੀ ਆ, ਹੁਣ ਉਨੱਤੀ ਤਰੀਕ ਆਊ, ਉਦੋਂ ਇਹਨੂੰ ਪੂਰਾ ਇੱਕ ਮਹੀਨਾ ਹੋ ਜਾਊਗਾ ਮੇਟ ਕਰਾਈ ਵੀ ਨੂੰ। ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਘੋੜੀ ਖਰੀਦਣਾ ਚਾਹੁੰਦਾ ਤਾਂ ਜਿਹੜੀ ਇਹਦੀ ਉਮਰ ਆ ਇਹ ਪੰਜਾਰੇ ਲੱਗੀ ਵੀ ਆ, ਪੰਜ ਸਾਲ ਉਮਰ ਆ ਇਹਦੀ, ਕੱਦ ਇਹਦਾ ਵੀ ਬਾਹਠ ਇੰਚ ਆ। ਸੋ ਤੁਸੀਂ ਚੈੱਕ ਕਰਵਾ ਕੇ ਘੋੜੀ ਖਰੀਦ ਸਕਦੇ ਹੋ। ਤੇ ਬਾਕੀ ਘੋੜੀ ਦਾ ਡਿਜ਼ਾਈਨ ਡਿਜ਼ੂਨ ਇਹਦਾ ਵੀ ਬੜਾ ਚੰਗਾ ਗਾ। ਇਹ ਦੋਵੇਂ ਘੋੜੀਆਂ ਸਰਦੂਲਗੜ੍ਹ ਵਾਲੇ ਤਾਰੀ ਦੇ ਕੋਲੇ ਸੇਲ ਆ, dhandaal stud farm ਵਾਲੇ ਦੇ ਕੋਲੇ। ਤਾਰੀ ਪੰਡਤ ਨੂੰ ਤਕਰੀਬਨ ਸਾਰੇ ਭਰਾ ਜਾਣਦੇ ਆ। dhandaal stud farm Sardulgarh ਪਿੰਡ ਆ ਬਾਈ ਦਾ। ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਬਾਨਵੇਂ ਅਠਵੰਜਾ ਇੱਕ ਪਚਵੰਜਾ, ਇਹ ਤਾਰੀ ਪੰਡਤ ਦਾ ਨੰਬਰ ਆ। dhandaal stud farm ਦੇ ਨਾਂ ਦੇ ਉੱਤੇ ਬਾਈ ਦਾ ਇੰਸਟਾਗ੍ਰਾਮ ਅਕਾਊਂਟ ਵੀ ਬਣਿਆ ਪਿਆ, ਉੱਥੇ ਜਾ ਕੇ ਵੀ ਤੁਸੀਂ ਬਾਈ ਨਾਲ ਗੱਲਬਾਤ ਮੈਸੇਜ 'ਤੇ ਕਰ ਸਕਦੇ ਹੋ। ਬਾਕੀ ਆ ਫੋਨ ਨੰਬਰ ਆਪਾਂ ਸ਼ੇਅਰ ਕਰਤਾ ਤੇ ਇਹਦੇ 'ਤੇ ਗੱਲਬਾਤ ਤੁਸੀਂ ਕਰ ਲਿਓ। ਮਜ਼ਬੂਤ ਘੋੜੀ ਇਹ ਵੀ ਬਹੁਤ ਆ, ਪਿੱਠ ਪੁੜੇ ਦੀ ਬਾਡੀ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ, ਬੜੀ ਸ਼ੌਕੀਨ ਘੋੜੀ ਆ, ਕੰਨ ਬਹੁਤ ਜ਼ਿਆਦਾ ਛੋਟਾ ਇਹਦਾ ਵੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਆਹ ਕਾਲੀ ਅਬਲਖ ਮਾਰਵਾੜੀ ਘੋੜੀ ਖਰੀਦਣਾ ਚਾਹੁੰਦਾ ਤਾਂ ਇਹਦੇ ਬਾਰੇ ਵੀ ਤੁਸੀਂ ਬਾਈ ਤਾਰੀ ਦੇ ਨਾਲ ਗੱਲਬਾਤ ਕਰ ਲਿਓ। ਘੋੜੀ ਦਾ ਡਿਜ਼ਾਈਨ ਡਿਜ਼ੂਨ ਬਹੁਤ ਵਧੀਆ। ਵੈਸੇ ਵੀ ਅੱਜ ਕੱਲ੍ਹ ਅਬਲਖ ਘੋੜੀਆਂ ਦੀ ਡਿਮਾਂਡ ਬਹੁਤ ਆ ਤੇ ਮਿਲਦੀਆਂ ਬਹੁਤ ਘੱਟ ਆ। ਸੋਹਣੇ ਡਿਜ਼ਾਈਨ ਵਾਲੀਆਂ ਅਬਲਖ ਘੋੜੀਆਂ ਬਹੁਤ ਘੱਟ ਨਿਕਲਦੀਆਂ ਨੇ, ਮਾਰਕੀਟ ਇਹਨਾਂ ਦੀ ਬਹੁਤ ਜ਼ਿਆਦਾ ਆ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਬਾਈ ਤਾਰੀ ਦੇ ਨਾਲ ਕਰ ਸਕਦੇ ਹੋ। ਘੋੜੀ ਬਾਡੀ ਬਣਤਰ ਦੀ ਖੁੱਲ੍ਹੀ ਆ, ਮੇਟ ਹਾਲੇ ਕਰਾਈ ਨਹੀਂ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਆਪਦੀ ਤਸੱਲੀ ਵਾਸਤੇ ਡਾਕਟਰ ਤੋਂ ਚੈੱਕ ਕਰਵਾ ਸਕਦੇ ਹੋ। ਤੇ ਅਲੀ ਕਿਰਲਗੜ੍ਹ ਵਾਲੇ ਦੀ ਬੱਚੀ ਆ ਇਹ, ਉਮਰ ਇਹਦੀ ਚਾਰ ਦੰਦ ਆ, ਕੱਦ ਬਾਹਠ ਇੰਚ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਬਹੁਤ ਚੰਗੀ ਕਰਾਉਂਦੀ ਆ, ਰੇਵੀਆ ਤੋਰਾ ਸੋਹਣਾ ਤੁਰਦੀ ਆ। ਇਸ ਅਬਲਖ ਘੋੜੀ ਬਾਰੇ ਜਿਹਨੇ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਤਾਂ ਗੱਲਬਾਤ ਕਰ ਲਿਓ। ਤੇ ਜੇ ਕਿਸੇ ਨੇ ਉਹ ਦੂਜੀ ਚੰਬੀ ਘੋੜੀ ਖਰੀਦਣੀ ਆ, ਲਾਲ ਆ ਜਿਹੜੀ, ਤਾਂ ਉਹਦੇ ਬਾਰੇ ਵੀ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਨੰਬਰ ਮੈਂ ਤੁਹਾਨੂੰ ਬਾਈ ਦਾ ਤਾਰੀ ਦਾ ਇੱਕ ਵਾਰ ਫੇਰ ਦੱਸ ਦਿੰਦਾ, ਸਤਾਨਵੇਂ ਸੱਤ ਬਾਨਵੇਂ ਅਠਵੰਜਾ ਇੱਕ ਪਚਵੰਜਾ। ਦੋਵੇਂ ਘੋੜੀਆਂ ਸੋਹਣੇ ਡਿਜ਼ਾਈਨ ਦੀਆਂ ਨੇ, ਵਧੀਆ ਸਮੀਆਂ ਮੀਆਂ ਪਲੀਆਂ ਮੀਆਂ ਘੋੜੀਆਂ ਨੇ ਤੇ ਕਾਲ ਕਰ ਲਿਓ। ਬਾਈ ਦੇ ਪਿੰਡ ਸਰਦੂਲਗੜ੍ਹ ਜਾ ਕੇ ਤੁਸੀਂ ਦੋਨੇ ਘੋੜੀਆਂ ਦੇਖ ਸਕਦੇ ਹੋ।